ਸਤਿ ਸ੍ਰੀ ਅਕਾਲ ਜੀ। ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਕੇ ਵਿੱਚ ਮੈਂ ਸਾਰਿਆਂ ਦਾ ਕਰ ਰਿਹਾ ਨਿੱਘਾ ਸਵਾਗਤ। ਪੰਜਾਬ ਕੀ ਸਿਆਸਤ ਕੇ ਵਿੱਚ ਇਹ ਬੜਾ ਭੁਚਾਲ ਕੱਲ੍ਹ ਆ ਗਿਆ ਵੀਰ, ਜਦ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਵੀਰ ਚੰਡੀਗੜ੍ਹ ਤੇ ਜਾ ਰਿਹਾ ਤਾਂ ਪਟਿਆਲੇ ਨੂੰ ਔਰ ਵਿੱਚ ਆ ਗਿਆ ਰਾਜਪੁਰਾ ਮਾਰਾ ਇਲਾਕਾ। ਇਹ ਭਗਵੰਤ ਮਾਨ ਜਦ ਇਵ ਮੈਨੂੰ ਨਿਊ ਲੱਗ ਰਿਹਾ, ਕਹਿ ਰਹੇ ਜੀ ਕੋਰਟ ਮਾ ਕੱਲ੍ਹ ਭਗਵੰਤ ਮਾਨ ਨੇ ਮਾਰਿਆ ਛਾਪਾ। ਇਹ ਪੁਲ ਤੋਂ ਕਰਿਆ ਵਾ ਬੰਦ ਇਹਨਾਂ ਨੇ, ਕਈ ਦਿਨ ਕਾ ਕਹਿ ਖਿਸਕ ਗਿਆ ਪੁਲ ਤਾਲੇ ਨੂੰ, ਇੱਧਰ ਉੱਧਰ ਨੂੰ ਹੋ ਗਿਆ। ਇਸ ਕਰਕੇ ਸਾਰਾ ਯੋ ਕਹਿ ਲਓ ਰਾਜਪੁਰਾ, ਪੁਰਾਣਾ ਰਾਜਪੁਰਾ ਟਾਊਨ, ਇਹ ਪੁਲ ਬੰਦ ਹੋਣ ਕਰਕੇ ਇਹ ਅੰਡਰ ਬ੍ਰਿਜਾਂ ਦੇ ਵਿੱਚ ਖੱਜਲ ਹੋ ਰਹੇ ਵੀਰ। ਇਹ ਭਗਵੰਤ ਮਾਨ ਵੀ ਅੰਡਰ ਬ੍ਰਿਜ ਮੈਂ ਲੰਘਿਆ ਹੋਣਾ ਔਰ ਉਸਨੇ ਅੱਗਾ ਜਦ ਅੰਡਰ ਬ੍ਰਿਜ ਤੇ ਲੰਘ ਕੇ ਅੱਗਾ ਗਿਆ, ਅੱਗੇ ਦੇਖਿਆ ਹੋਣਾ ਉਸਨੇ ਵੀ ਇਹ ਤਾਂ ਕਚਹਿਰੀਆਂ ਆ ਗਈਆਂ ਪੰਜਾਬ ਕੀਆਂ ਰਾਜਪੁਰੇ ਵਾਲੀਆਂ, ਵੜ ਗਿਆ ਬਸ ਕਚਹਿਰੀਆਂ ਮਾ। ਆਰ ਵੀਰ ਦੇਖ ਲਿਓ ਵੀ ਉੱਥਾ ਯੋ ਜਦ ਕਚਹਿਰੀਆਂ ਮਾ ਗਿਆ, ਕਹੇ ਅਫਸਰਾਂ ਨੂੰ ਸਖਤ ਸੁਨੇਹਾ ਦਿਆ, ਬਿਨਾਂ ਰਿਸ਼ਵਤ ਕੇ ਕੰਮ ਕਰੇਂਗੇ ਤਾਂ ਕਹੇ ਚੰਗੇ रहेंगे, ਖੱਜਲ ਖੁਆਰੀ ਦੇ ਲੋਕ ਬਚੇਂਗੇ। ਰਾਜਪੁਰਾ ਤਹਿਸੀਲ ਮਾ ਕਹੇ ਮੈਂ ਮਾਰਿਆ ਛਾਪਾ, ਛਾਪਾ ਨਹੀਂ ਅਚਨਚੇਤ ਦੌਰਾ ਕਰਿਆ। ਆ ਲੋਕਾਂ ਗੈਲ ਗੱਲਾਂ ਬਾਤਾਂ ਕਰੀਆਂ, ਲੋਕ ਕਹਿ ਰਹੇ ਵੀ ਬਹੁਤ ਸੁਖੀ ਆਪਾਂ ਤੋਂ ਖੱਜਲ ਖੁਆਰੀ ਘੱਟ ਗਈ। ਆ ਰਾਜਪੁਰੇ ਕੇ ਯੋ ਦੇਖ ਲਿਓ ਵੀ ਉੱਥਾ ਕੋਰਟ ਕੇ ਵਿੱਚ ਗੇੜਾ ਲਾ ਕੇ ਆਇਆ ਭਗਵੰਤ ਮਾਨ। ਚਲੋ ਚੰਗੀ ਬਾਤ ਵੀਰ। ਪਹਿਲੇ ਤੋਂ ਯੋ ਦੇਖ ਲਿਓ ਮਹਿਲਾਂ ਮਾ ਤੇ ਨਿਕਲੇ ਕਰਤੇ, ਪਟਿਆਲੇ ਵਾਲਾ ਪਟਿਆਲੇ ਵਾਲੇ ਮਹਿਲ ਮਾ ਤੇ ਨਹੀਂ ਬਾਹਰ ਆਇਆ, ਫਿਰ ਸੀਸਮ ਵਾਲੇ ਮਹਿਲ ਮਾ ਤੇ ਨਹੀਂ ਬਾਹਰ ਆਇਆ। ਵਹਾਂ ਤੋਂ 4 4.5 ਸਾਲ ਇਤਰੀ ਕੱਢ ਗਿਆ ਵੀਰ ਮਹਿਲਾਂ ਮਾ ਬੈਠ ਬੂਠ ਕਾ। ਔਰ ਉਸ ਤੋਂ ਪਹਿਲਾਂ ਜੇ ਬਾਪੂ ਪ੍ਰਕਾਸ਼ ਬਾਦਲ ਕੀ ਬਾਤ ਕਰਾਂ ਵੀਰ, ਉਸ ਨੂੰ ਤਾਂ ਲੰਬੀ ਦਿਖਦਾ ਰਿਹਾ ਕਰਤਾ, ਬਠਿੰਡਾ ਔਰ ਲੰਮੀ ਇਹ ਦੋ ਹੀ ਦਿਖੇ ਵੀਰ ਜ਼ਿਆਦਾ ਤੇ ਜ਼ਿਆਦਾ ਇਹਨਾਂ ਨੇ। ਯੋ ਜਿਹੜੀ ਵੀਰ ਜਲਾਲਾਬਾਦ ਵਾਲੀ ਸੀਟ ਯੋ ਦਿਖੇ ਕਰਤੀ ਇਹਨਾਂ ਨੂੰ, ਹੋਰ ਇਹਨਾਂ ਨੇ ਪੰਜਾਬ ਮਾ ਤੀਸਰਾ ਕੋਈ ਸੂਬਾ ਮਤਲਬ ਸ਼ਹਿਰ ਦਿਖੇ ਹੀ ਨਹੀਂ ਵੀਰ। ਮਾਰੇ ਤੋਂ ਇਲਾਕੇ ਚੰਡੀਗੜ੍ਹ ਮਾ ਤਾਂ ਆਏ ਕਰਤੇ ਵੀ ਇਹਨਾਂ ਨੂੰ ਮਜਬੂਰੀ ਥੀ ਵੀ ਚੰਡੀਗੜ੍ਹ ਕੇ ਮੋਹਾਲੀ ਕੇ ਵਿੱਚ ਸਾਰੇ ਦਫ਼ਤਰ ਦੁਫ਼ਤਰ ਤੇ, ਇਸ ਕਰਕੇ ਉੱਥਾਂ ਆਉਣਾ ਪਏ ਕਰਤਾ। ਰਾਜਪੁਰੇ ਮਾ ਤਾਂ ਬੜੇ ਹੀ ਨਹੀਂ ਕੋਈ ਵੀਰ। ਰਾਜਪੁਰੇ ਮਾ ਯੋ ਦੇਖ ਲਿਓ ਪ੍ਰੇਮ ਸਿੰਘ ਚੰਦੂਮਾਜਰਾ ਆਏ ਕਰਤਾ ਜਦ ਵੋਟਾਂ ਕੇ ਟਾਈਮ ਮਾ ਜ਼ਿਆਦਾ ਕਰੇ ਕਰਤੇ ਵੀਰ ਕਾਂਗਰਸ ਕੇ ਯੋ ਜ਼ਿਆਦਾ ਇੱਕ ਦੋ ਲੀਡਰ ਹਰਦਿਆਲ ਕੰਬੋ ਯੋ ਰਾਜਪੁਰੇ ਕਾ, ਚਲੋ ਯੋ ਮਤਲਬ ਕੋਈ ਬਹੁਤੇ ਬੜੇ ਲੀਡਰ ਰਾਜਪੁਰੇ ਮਾ ਬੜੇ ਹੀ ਨਹੀਂ ਆਗਾ। ਅਬ ਭਗਵੰਤ ਮਾਨ ਉੱਥਾ ਗਿਆ, ਚਲੋ ਚੰਗੀ ਬਾਤ। ਮੈਂ ਤਾਂ ਯੋ ਕਹਿ ਰਹਾ ਥਾ ਵੀ ਚਲੋ ਇਹ ਜੇ ਥਾਮ ਉੱਥਾ ਗੇੜਾ ਲਾ ਕੇ ਆਏ ਵੀਰ, ਉੱਥਾ ਗੇੜਾ ਖਾ ਕੇ ਆਏ, ਚੰਗੀ ਬਾਤ। ਇਸਕੇ ਗੈਲ ਗੈਲ ਥਾਮ ਉੱਥਾ ਜਿਹੜੇ MLA ਰਾਜਪੁਰੇ ਵਾਲਾ ਯੋ ਬੀਬੀ ਕਿਆ ਨਾਂ ਨੀਨਾ ਮਿੱਤਲ, ਯੋ ਵੀ ਤਾਂ ਕੋਰਟ ਰੋਡ ਕੇ ਉੱਪਰ ਪਵਾ ਇਸਕਾ ਦਫ਼ਤਰ, ਉੱਥੇ ਵੀ ਜਾ ਜਾਂਦੇ ਮਾੜਾ ਜਿਹਾ, ਨਾਲੇ ਬੀਬੀ ਨੂੰ ਹੌਸਲਾ ਹੋ ਜਾਂਦਾ ਹੈ। ਨੀਨਾ ਮਿੱਤਲ ਵੀ ਬਹੁਤ ਕਹਿ ਰਹੇ ਕੰਮ ਕਰ ਰਹੀ, ਨੀਨਾ ਮਿੱਤਲ ਕੇ ਦਫ਼ਤਰ ਮਾ ਨਹੀਂ ਜਾ ਕੇ ਆਏ, ਇਹ ਬਸ ਉਧਰੇ ਗੇੜੇ ਗੂੜੇ ਲਾ ਕਾ ਚਲੇ ਗਏ। ਆਰ ਦਫ਼ਤਰ ਕੇ ਵਿੱਚ ਜਾ ਜਾਂਦੇ, ਪਤਾ ਲੱਗ ਜਾਂਦਾ ਲੋਕਾਂ ਨੂੰ ਪਿੰਡਾਂ ਕੇ ਵਿੱਚ ਮੈਂ ਸੜਕਾਂ ਰੁੜ ਗਈਆਂ ਪਾਣੀਆਂ ਗੈਲ, ਕਿੱਥਾ ਪੈਚ ਵਰਕ ਕਰਿਆ ਕਿੱਥਾ ਨਹੀਂ ਕਰਿਆ, ਸਭ ਪਤਾ ਲੱਗ ਜਾਂਦਾ।
ਇਬ ਤਾਂ ਪੰਜਾਬ ਕੇ ਵਿੱਚ ਮਨ ਨਸ਼ਾ ਰਿਸ਼ਵਤ ਇਹ ਤਾਂ ਹੈ ਹੀ ਨਹੀਂ, ਘਰ ਘਰ ਤੋਂ ਨੌਕਰੀ ਮਿਲ ਗਈ ਵੀਰ ਹਰੇਕ ਬੰਦੇ ਨੂੰ। ਇਬ ਨਸ਼ਾ ਔਰ ਇਹੋ ਚੀਜ਼ਾਂ ਕੀ ਕਿਆ ਲੋੜ ਉੱਥਾ, ਕੋਈ ਹੈ ਹੀ ਨਹੀਂ, ਜ਼ਰੂਰਤ ਹੀ ਨਹੀਂ ਹੈ ਇਸ ਚੀਜ਼ ਕੀ। ਔਰ ਮਾਨ ਸਾਹਿਬ ਚੰਡੀਗੜ੍ਹ, ਮੈਨੂੰ ਤਾਂ ਇੱਕ ਸਮਝ ਮਾ ਨਹੀਂ ਆਈ, ਮਾਨ ਕਹਿ ਰਿਹਾ ਕਿ ਅਚਨਚੇਤ ਦੌਰਾ ਕਰਿਆ। ਇਹ ਸਾਰਾ ਕੁਝ ਪਤਾ ਹੋਵਾ ਇਹਨਾਂ ਨੂੰ, ਸਾਰੀ ਸੈਟਿੰਗ ਕਰੀ ਹੋਵਾ ਦਫ਼ਤਰਾਂ ਵਿੱਚ, ਇੱਕ ਦਿਨ ਪਹਿਲਾਂ ਹੀ ਪਤਾ ਲਾਇਆ ਵੀ ਕੱਲ੍ਹ ਨੂੰ ਇਹੋ ਕੰਮ ਹੋ ਸਕਾ। ਅਫਸਰ ਪਹਿਲਾਂ ਹੀ ਉਹ ਦੇਖ ਲਓ ਝੱਗੀਆਂ ਪ੍ਰੈਸ ਕਰ ਕਾ ਬੈਠ ਜਾਂ ਪਾਕਾ ਉੱਥਾ, ਕਰੀਚਾ ਖੜੀਆਂ ਕਰ ਕਾ ਬਹਿ ਜਾਂ ਪਹਿਲਾਂ ਹੀ ਪੈਂਟਾਂ ਗੀਆਂ। ਇਹ ਜੇ ਅਚਨਚੇਤ ਦੌਰਾ ਕਰਿਆ ਵੀ ਚੰਡੀਗੜ੍ਹ ਦਾ ਸਾਰਾ ਮੀਡੀਆ ਤੋਂ ਗੈਲ ਤੁਰੇ ਫਿਰ ਰਿਹਾ ਤਾਂ ਦੱਸ ਵੀ ਉਹਨਾਂ ਨੂੰ ਕਿੱਥੇ ਪਤਾ ਲੱਗ ਗਿਆ। ਰਾਜਪੁਰੇ ਕੇ 5-6 ਪੱਤਰਕਾਰ ਯੋ ਯੂਟਿਊਬਰ ਜੇ ਯੋ ਤਾਂ ਮੈਨੂੰ ਕੋਈ ਨਹੀਂ ਥਿਆਇਆ ਉੱਥਾ ਵੀਰ, ਕੋਈ ਨਹੀਂ ਲੱਭਿਆ ਵੀਰ, ਨਾ ਭਗਵੰਤ ਮਾਨ ਕੇ ਨੇੜੇ ਦਿਖਿਆ ਕੋਈ ਮੈਨੂੰ, ਨਾ ਅੱਗਾ ਨਾ ਪਿੱਛਾ। ਯੋ ਕਹਿ ਰਿਹਾ ਜੀ ਅਚਨਚੇਤ ਦੌਰਾ ਕਰਿਆ। ਯੋ ਅਚਨਚੇਤ ਕਾ ਮਤਲਬ ਤਾਂ ਯੋ ਹੋਵਾ ਵੀ ਉੱਥਾ ਜਿਹੜਾ ਮਿਲ ਗਿਆ ਉਸੀ ਨੇ ਮਤਲਬ ਅੱਗਾ ਬਾਤ ਕਰਨੀ। ਵੀ ਜੇ ਅਚਨਚੇਤ ਕਰਨਾ ਤਾਂ ਫਿਰ ਰਾਜਪੁਰੇ ਕੇ ਲੋਕਲ ਮੀਡੀਆ ਵਾਲਿਆਂ ਨੂੰ ਬੁਲਾਉਂਦੇ ਵੀਰ ਥੰਮ, ਉਹਨਾਂ ਨੂੰ ਕਹਿੰਦੇ ਵੀਰ ਵੀ ਆਓ, ਉਹਨਾਂ ਨੂੰ ਤਾਂ ਪਤਾ ਲੱਗ ਜਾਂਦਾ, ਮਿੰਟ ਮਾ ਮੋਟਰਸਾਈਕਲ ਚੱਕ ਆ ਜਾਂਦੇ ਵੀਰ, ਸਾਰੇ ਤਾਂ ਵਿਹਲੇ ਵੀਰਾਂ ਵੀਰ, ਕੋਈ ਨਾ ਕੋਈ ਕਿਸੇ ਪਾਸੇ ਤੁਰੇ ਫਿਰਾ। ਇੱਕ ਇੱਕ ਪੱਤਰਕਾਰ ਚਾਰ ਚਾਰ ਚੈਨਲ ਲਈ ਫਿਰ ਰਿਹਾ, ਵਾਹ ਵੀ ਨਹੀਂ ਨਜ਼ਰ ਆਏ ਵੀਰ ਉੱਥਾ ਤੋਂ। ਚੰਡੀਗੜ੍ਹ ਕੇ ਸੀਨੀਅਰ ਪੱਤਰਕਾਰ, ਸੀਨੀਅਰ ਉੱਥਾ ਕੀ ਜਿਹੜੀ ਪ੍ਰੈਸ ਗੈਲ ਗੈਲ ਘੁੰਮ ਰਹੀ ਤੀ ਵੀਰ, ਯੋ ਕਹਿ ਰਹੇ ਜੀ ਅਚਨਚੇਤ, ਪਤਾ ਨਹੀਂ ਮੀਡੀਆ ਵਾਲਿਆਂ ਨੂੰ ਗੈਲ ਗੈਲ ਰੱਖਾ ਮਾਨ ਸਾਹਿਬ, ਇਸ ਕਰਕੇ ਵੀ ਉਹ ਹੋ ਸਕਾ ਵੀ ਕਿਆ ਪਤਾ ਵੀ ਨਾਲ ਹੋਵੇਂ ਸਾਰੇ ਪੱਤਰਕਾਰ, ਇਸ ਕਰਕੇ ਵੀ ਉਹ ਨਾਲ ਕੀ ਨਾਲ ਰਿਕਾਰਡਿੰਗ ਕਰਦੇ ਰਹੇ। ਔਰ ਉਧਰ ਭਗਵੰਤ ਮਾਨ ਕਹਿ ਰਿਹਾ ਕਿ ਬੱਸਾਂ ਕੇ ਵਿੱਚ ਮਾ ਮਤਲਬ ਯੋ ਜਿਹੜੇ ਗੁਆਚੇ ਵੇ ਰੂਟ ਕਾ ਦੁਬਾਰੋਂ ਸਰਜੀਤ ਕਰਨੇ, ਪਾਲਿਸੀ ਤਿਆਰ ਕਰ ਰਹੇ ਕਾ ਜਿਸ ਹਿਸਾਬ ਗੈਲ ਪੰਜਾਬ ਕੇ ਆਮ ਘਰਾਂ ਕੇ ਨੌਜਵਾਨਾਂ ਨੂੰ ਬੱਸਾਂ ਕੀ ਮਾਲਕੀ ਮਿਲੇਗੀ। ਜੇ 3-4 ਮੁੰਡੇ ਰਲ ਕਾ ਵੀ ਗਿਆ ਬੱਸ ਲੈ ਲੈਂਗੇ ਨਾ, ਕਾ ਵੀ ਯੋ ਕਹ 10-12 ਹਜ਼ਾਰ ਛੋਕਰੇ ਯਾਰ ਛੋਕਰੀਆਂ ਨੂੰ ਕੰਮ ਮਿਲ ਜਾਏਗਾ। ਬੱਸਾਂ ਕੇ ਪਰਮਿਟ ਬੱਸਾਂ ਵਾ ਯੋ ਦੇ ਦੇਂਗੇ ਹੈਲਪ, ਇਹ ਦੇਣੀ ਪਵੇਗੀ ਵੀਰ। ਪੰਜਾਬ ਕੇ ਨੌਜਵਾਨ ਵਿਚਾਰੇ ਭੁੱਖੇ ਮਰ ਰਹੇ, ਰੂਟ ਦੱਸ ਭੁੱਖੇ ਤਾਂ ਇਹ ਵੀ ਮਰੇਂਗੇ ਜੇ ਰੂਟ ਦੇਤੇ ਆ ਵੀਰ। ਇਹ ਰੂਟ 10 ਰੂਟ ਪਰ ਚਲਾ ਕੇ ਕਿਆ ਕਰੇਂਗੇ ਵੀਰ? ਰੂਟ ਤਾਂ ਖਤਮ ਹੋ ਗਏ, ਲੋਕਾਂ ਘਰਾਂ ਘਰਾਂ ਸਕੂਟਰ ਹੋ ਗਏ, ਮੋਟਰਸਾਈਕਲ ਹੋ ਗਏ, ਕਾਰਾਂ ਹੋ ਗਈਆਂ, ਬੱਸ ਮੈਂ ਜਾਣਾ ਕਿਸਨੇ? ਸਫ਼ਰ ਜਨਾਨੀਆਂ ਦਾ ਥਾਨਾ ਫ੍ਰੀ ਕਰਿਆ ਵਾ। ਇਹ ਦੱਸ ਜਿਹੜਾ ਇਹ ਰੂਟ ਪਾ ਬੱਸ ਪਾਵੇਗਾ ਉਸ ਨੂੰ ਫਿਰ ਜਨਾਨੀਆਂ ਫ੍ਰੀ ਚਲਾਉਣੀਆਂ ਪਵੇਂਗੀਆਂ ਇਸਕੇ ਉੱਪਰ ਵੀ ਜਨਾਨੀਆਂ ਫ੍ਰੀ ਚੜ੍ਹੇਗੀਆਂ ਫਿਰ ਕਿਰਾਇਆ ਕਿੱਥੇ ਤੇ ਆਉਣਾ? ਸਭ ਤੇ ਵੱਧ ਤੋਂ ਸਫ਼ਰ ਜਨਾਨੀਆਂ ਕਰਾਂ ਬੱਸ ਕੇ ਵਿੱਚ, ਵਾਹ ਥਾਨਾ ਫ੍ਰੀ ਕਰਿਆ ਵਾ। ਇਹ ਤਾਂ ਥਮ ਕਰ ਨਹੀਂ ਸਕਦੇ ਵੀ ਪ੍ਰਾਈਵੇਟ ਵਾਲੇ ਜਿਹੜੇ ਨਵੇਂ ਰੂਟਾਂ ਵਾਲੇ ਇਹਨਾਂ ਨੂੰ ਜਨਾਨੀਆਂ ਨੂੰ ਪੈਸੇ ਦੇਣੇ ਪਵੇਂਗੇ ਔਰ ਸਰਕਾਰੀ ਬੱਸਾਂ ਮਾ ਥਮ ਫ੍ਰੀ ਜਾ ਸਕਾਂ। ਜਾਂ ਤਾਂ ਯੋ ਸਕੀਮ ਪਾਵੇਂਗੇ ਵੀ ਪਿੰਡਾਂ ਮਾ ਪ੍ਰਾਈਵੇਟ ਬੱਸਾਂ ਚਲਾਵੇਂਗੇ, ਉੱਥੇ ਤੁਹਾਨੂੰ ਕਿਰਾਇਆ ਦੇ ਕੇ ਆਉਣਾ ਪਵੇਗਾ।
यो कह सकां। और इसके गैल गैल यो कह लो भी पहला आप मालक थे, यो देख लो भी जितने लीडर थे पहला यो सारे आप मालक होए करते। इब यो भगवंत मान कह रहा भी पंजाब के जितने नवें नौजवान इन्हां नूं कह भी पंजाब के विच इब मालक बना देंगे बस्सां दा। चलो वधिया बात भी, बस्सां का मालक बनना भी चाहिदा। और इसके गैल गैल पंजाब के अंदर सुखबीर सिंह बादल और दूसरे पासा जे बात करें यो सुखदेव ढींडसा, इनके बिच बहुत रस्सा कसी चल रही। श्रोमणी अकाली दल के सीनियर नेता केंद्री मंत्री सुखदेव सिंह ढींडसा ने एक अखबार गैल गलबात करी आ, सुखबीर सिंह बादल के बागी अकाली लीडरां की शिकायत बंद लिफाफा यो जत्थेदार नूं जेह्ड़ी चिट्ठी दई, इस नूं लेगा पिछले हफ्ते यो चर्चा चल रही थी कि चिट्ठी के बिच में यो क्या पाया, क्या लिखिया। इब चिट्ठी जग ਜ਼ਾਹਿਰ ਹੋਣ ਤੇ ਬਾਅਦ ਕੁਛ ਵੀ ਨਵਾਂ ਨਹੀਂ ਨਿਕਲਿਆ। यो चिट्ठी के ਵਿੱਚ ਮਾ ਮਾਫੀ ਦਾ ਮਾਮਲਾ ਵੀ ਹਲੇ ਕਹਿ ਰਹੇ ਵੀ ਗੋਲ ਮੋਲ। ਢੀਂਡਸਾ ਕਹਿ ਰਿਹਾ ਵੀ ਸਮੁੱਚੇ ਸਿੱਖ ਕੌਮ ਕੀ ਨਜ਼ਰਾਂ ਸ੍ਰੀ ਅਕਾਲ ਤਖਤ ਸਾਹਿਬ ਕੇ ਜਥੇਦਾਰ ਗਿਆਨੀ ਰਘਵੀਰ ਸਿੰਘ ਔਰ ਉਹਨਾਂ ਕੇ ਸਾਥੀਆਂ ਕੇ ਉੱਪਰ ਟਿਕੀਆਂ ਵੀਆਂ ਵੀ ਅਕਾਲੀ ਦਲ ਯੋ ਕਹੇ ਵੀ ਸਰਕਾਰ ਜਿਹੜੀ ਉਸ ਟਾਈਮ ਬਰਗਾੜੀ ਕਾਂਡ, ਬਹਿਬਲ ਕਾਂਡ ਔਰ ਡੀਜੀਪੀ ਸੈਣੀ ਔਰ ਆਲਮ ਵਿਧਾਇਕ ਮਾਮਲਾ, ਡੇਰਾ ਸਾਧ ਨੂੰ ਮਾਫੀ, ਇਹ ਹੋਰ ਕਈ ਇਸ ਤਰ੍ਹਾਂ ਦੀਆਂ ਘਟਨਾਵਾਂ ਜਿਸਕੇ ਵਿੱਚ ਵਾ ਸੁਖਬੀਰ ਸਿੰਘ ਬਾਦਲ ਕਾ ਸਿੱਧਾ ਸਿੱਧਾ ਹੱਥ। ਔਰ ਈਬ ਕਹੇ ਵੀ ਅਕਾਲੀ ਦਲ ਮੂਰ ਦੁਬਾਰਾ ਪੈਰਾਂ 'ਪਾ ਖੜੇ ਹੋਣ ਵਾਸਤੇ ਭਰੋਸਾ ਲੰਮੇ ਟਾਈਮ ਤੋਂ ਲੱਗੇਗਾ ਬਹੁਤ। ਪਰ ਇਹ ਜਿਹੜੀ ਲੈਟਰ ਇਹਨਾਂ ਨੇ ਭੇਜੀ ਉੱਥਾ ਜਥੇਦਾਰ ਨੂੰ, ਇਸਕੇ ਵਿੱਚ ਮਾਫੀ ਵਾਲੀ ਗੱਲ ਕੋਈ ਨਹੀਂ ਲਿਖੀ ਵੀ ਕਹਾ ਮਾਫੀ ਮੰਗਣੇ ਵਾਲਾ ਮਾਮਲਾ ਹਲੇ ਵੀ ਗੋਲ ਮੋਲ ਲੱਗ ਰਿਹਾ ਆ, ਇਸ ਕਰਕੇ ਉਹ ਕਹਿ ਲੋ। ਪਰ ਉਧਰ ਕਹਿ ਵੀ ਜਿਹੜੀ ਪੰਜਾਬ ਕੀ ਸਿਆਸਤ ਮਾ ਬੜਾ ਧਮਾਕਾ ਸੁਖਬੀਰ ਬਾਦਲ ਨੇ ਸ੍ਰੀ ਅਕਾਲ ਤਖਤ ਕੇ ਉੱਪਰ ਸਪਸ਼ਟੀਕਰਨ ਉਹ ਜਨਤਕ ਹੋ ਗਿਆ। ਇਸਕੇ ਵਿੱਚ ਮਾ ਅਕਾਲੀ ਦਲ ਕੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਸ੍ਰੀ ਅਕਾਲ ਤਖਤ ਸਾਹਿਬ ਕੇ ਉੱਪਰ ਜਿਹੜਾ ਸਪਸ਼ਟੀਕਰਨ ਇਹ ਜਨਤਕ ਕਰਤਿਆ, ਇਸਕੇ ਵਿੱਚ ਮਾ ਸੁਖਬੀਰ ਸਿੰਘ ਬਾਦਲ ਕਹਿ ਰਿਹਾ ਵੀ ਜਾਣੇ ਅਣਜਾਣੇ ਮਾ ਕਾ ਸਾਰੀਆਂ ਭੁੱਲਾਂ ਨੂੰ ਆਪਣੀ ਝੋਲੀ ਮਾ ਪਾਵੇਗਾ ਔਰ ਉਸਮਾ ਪਾਉਂਦੇ ਹੈ ਔਰ ਪਰਿਵਾਰ ਪਾ ਮਤਲਬ ਔਰ ਪਾਰਟੀ ਪਾ ਦੇ ਜਿਹੜੀਆਂ ਗਲਤੀਆਂ ਹੋਈਆਂ। ਸੁਖਬੀਰ ਬਾਦਲ ਕਹਿ ਰਿਹਾ ਵੀ ਸ਼੍ਰੋਮਣੀ ਅਕਾਲੀ ਦਲ ਕੇ ਸਮੂਹ ਪੰਜਾਬੀ ਔਰ ਵਿਸ਼ੇਸ਼ ਕਰਕੇ ਸਿੱਖ ਕੌਮ ਕੀ ਨੁਮਾਇੰਦਗੀ ਜਥੇਬੰਦੀ ਜਿਹੜੀ ਔਰ ਜਥੇਬੰਦੀ ਕੀ ਸਥਾਪਨਾ ਕਾ 14 ਦਸੰਬਰ 1920 ਨੂੰ ਸ੍ਰੀ ਅਕਾਲ ਤਖਤ ਸਾਹਿਬ ਕੇ ਉੱਪਰ ਹੋਈ ਥੀ। ਸਥਾਪਨਾ ਤੇ ਲੈ ਕੇ ਅੱਜ ਤੱਕ ਮਹਾਨ ਜਥੇਬੰਦੀਆਂ ਕੇ 10 ਗੁਰੂ ਸਾਹਿਬਾਨਾਂ ਔਰ ਜੁਗੋ ਜੁਗ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਫਲਸਫੇ ਕੇ ਸੇਧ ਲੇਗਾ ਸਰਬੱਤ ਕੇ ਭਲੇ ਵਾਸਤੇ ਦਿਨ ਰਾਤ ਮਿਹਨਤ ਕਰਿਆ। ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਕਾ ਅਕਾਲ ਤਖਤ ਨੂੰ ਸਮਰਪਿਤ ਰਹੇਗਾ।
और जित्थे तक आ मेरे खिलाफ सीनियर आगुआं ने का शिकायत दी, इस संबंध में स्पष्टीकरण का बहुत महत्वपूर्ण। और बा कह रहा भी यो अकाली की सरकारां के टाइम 2007 ते लेकर 2015 के विच में घटना जेह्ड़ियां वापरियां, इसके हिरदे गै बलूंदरे गए। और यो कहा भी मुख्यमंत्री स्वर्गवासी प्रकाश सिंह बादल तत्काली जत्थेदार श्री अकाल तख्त साहब का 17 अक्टूबर 2015 नूं यो कहा भी तख्त श्री अकाल तख्त साहब के सकत्तरेत में निजी तौर पर हाजिर हुए थे और उन्होंने पश्चाताप की भावना गैल मन की पीड़ा एक लिखती पत्तर ਸਿੰਘ ਸਾਹਿਬ ਨੂੰ ਪੇਸ਼ ਕਰਿਆ। ਇਸ ਮੌਕੇ ਪਰ ਕਹਾ ਵੀ ਬਾਦਲ ਕਹ ਮਰਹੂਮ ਪ੍ਰਕਾਸ਼ ਸਿੰਘ ਬਾਦਲ ਨੇ ਪਸ਼ਚਾਤਾਪ ਪੱਤਰ ਵੀ ਦਿਆ ਵੀ ਉਹ ਦੇਖੋ ਵੀ ਬਾਪੂ ਤਾਂ ਪਹਿਲੇ ਹੀ ਕਹਿ ਲਿਆ ਮਾਫੀ ਦੇ ਦਿਓ। ਅੱਜ ਸੁਖਬੀਰ ਬਾਦਲ ਨੇ ਕਹਾ ਲਿਆ ਵੀ ਤਤਕਾਲੀ ਮੁੱਖ ਮੰਤਰੀ ਸਾਹਿਬ ਕੇ ਮਨ ਕੇ ਉੱਪਰ ਉਸ ਟਾਈਮ ਇਹ ਵਾਪਰ ਰਹੀ ਅਣਕਿਆਸੀ ਘਟਨਾਵਾਂ ਭਾਰੀ ਬੋਝ ਤੱਕ ਹੈ। ਤਤਕਾਲੀ ਜਥੇਦਾਰ ਕੇ ਸਨਮੁਖ ਭਰੇ ਭਰੇ ਮਨ ਗੈਲ ਕਾ ਰੱਖੀਆਂ ਅਕਾਲ ਤਖਤ ਸਾਹਿਬ ਔਰ ਬਖਸ਼ਿੰਦ ਗੁਰੂ ਦਾ ਬਖਸ਼ਿੰਦ ਤਖਤ ਕਹਾ ਬਈ ਸਮਰੱਥ ਗੁਰੂ ਜਾਣੀ ਜਾਣ। ਔਰ ਯੋ ਕਹਿ ਲਓ ਵੀ ਭੁੱਲਾਂ ਕੀ ਖਿਮਾ ਜਾਚਕ, ਯੋ ਹੋਰ ਬਹੁਤ ਚੀਜ਼ਾਂ ਇਸਕੇ ਵਿੱਚ ਮੈਂ ਲਿਖੀਆਂ ਵੀਆਂ, ਪਰ ਯੋ ਜਿਹੜੀ ਮਤਲਬ ਲੈਟਰ ਜਨਤਕ ਹੋਈ ਇਸਕੇ ਵਿੱਚ ਮੈਂ ਜਿਹੜੇ ਇਨਕੇ ਵਿਰੋਧੀ ਬਾਤ ਕਹਿ ਰਹੇ ਵੀ ਇਸਕੇ ਵਿੱਚ ਮੈਂ ਕੋਈ ਇਤਨਾ ਬੜਾ ਸਪਸ਼ਟੀਕਰਨ ਹੈ ਨਹੀਂ ਜਿਤਨਾ ਉਮੀਦ ਕਰ ਰਹੇ ਥੇ। ਪਰ ਇਹ ਦੇਖੋ ਇਸਕੇ ਵਿੱਚ ਮੈਂ ਨਿਕਲ ਕੇ ਕਿਆ ਆਵੇਗਾ। ਔਰ ਇਸੀ ਕੇ ਵਿੱਚ ਯੋ ਅਕਾਲੀ ਦਲ ਕੇ ਕਲੇਸ਼ ਕੇ ਵਿੱਚ ਮੈਂ ਰਾਜਾ ਵੜਿੰਗ ਯੋ ਪੰਜਾਬ ਕਾਂਗਰਸ ਪਾਰਟੀ ਦਾ ਇਸਨੇ ਵੀ ਆਪਣਾ ਬਿਆਨ ਸਾਰਿਆਂ ਗੈਲ ਜਨਤਕ ਕਰਿਆ। ਕਹਾ ਕਾਂਗਰਸ ਪਾਰਟੀ ਦਾ ਪ੍ਰਧਾਨ ਲੁਧਿਆਣੇ ਤੇ ਯੋ ਵੀਰ ਲੋਕ ਸਭਾ ਮੈਂਬਰ ਰਾਜਾ ਵੜਿੰਗ ਇਸਨੇ ਸੁਖਬੀਰ ਬਾਦਲ ਪਰ ਨਿਸ਼ਾਨਾ ਲਾਇਆ। ਕਹਾ ਵੀ ਸ਼੍ਰੋਮਣੀ ਅਕਾਲੀ ਦਲ ਖੇਰੂ ਖੇਰੂ ਕਰਤਿਆ। ਰਾਜਾ ਵੜਿੰਗ ਨੇ ਕਿਹਾ ਵੀ ਸੁਖਬੀਰ ਸਿੰਘ ਬਾਦਲ ਇਸ ਨੂੰ ਕਹਾ ਵੀ ਸੁਖਬੀਰ ਸਿੰਘ ਬਾਦਲ ਕਹਾ ਜਿਹੜੀਆਂ ਇਹ ਭੁੱਲਾਂ ਕਰ ਰਿਹਾ, ਇਹ ਇਸਨੇ ਜੇ ਬਹੁਤ ਭੁੱਲਾਂ ਕਰੀਆਂ ਗਾ, ਇਸਨੇ ਬਹੁਤ ਬੜੇ ਗੁਨਾਹ ਕਰੇ, ਕਹਾ ਇਹਨਾਂ ਨੂੰ ਕਹਾ ਬਖਸ਼ਣ ਯੋਗ ਹੈ ਹੀ ਨਹੀਂ, ਕਹਾ ਇਹ ਮਾਫੀ ਵਾਸਤੇ ਤਿਆਰ ਨਹੀਂ, ਕਹਾ ਵੀ ਮਾਫੀ ਇਸਨੇ ਜ਼ਰੂਰ ਭੇਜਿਆ ਲੈਟਰ ਕਹਾ, ਪਰ ਇਸਕੇ ਵਿੱਚ ਮਾਫੀ ਵਾਲੀ ਕੋਈ ਗੱਲਬਾਤ ਹੈ ਨਹੀਂ। ਔਰ ਬਾਦਲ ਸਾਹਿਬ ਕਹਾ ਵੀ ਇਹ ਲੋ ਬਾਦਲ ਸਾਹਿਬ ਅਕਾਲੀ ਦਲ ਬਣਾ ਕੇ ਗਏ ਤੇ ਇਸਨੇ ਕਹਾ ਵੀ ਅਕਾਲੀ ਦਲ ਨੂੰ ਸਾਰਾ ਖਤਮ ਕਰਕੇ ਰੱਖ ਦਿਆ। ਚਲੋ ਇਹ ਦੇਖੋ ਵੀਰ, ਇਸਕੇ ਵਿੱਚ ਮਾਂ ਪਾਰਟੀ ਨੂੰ ਦੁਬਾਰਾ ਮੁੜ ਲੀਹਾਂ ਪਾ ਖੜਾ ਕਰਨ ਵਾਸਤੇ ਸੁਖਬੀਰ ਸਿੰਘ ਬਾਦਲ ਕਹੈ ਪ੍ਰਧਾਨਗੀ ਕੁਰਸੀ ਛੱਡ ਰਿਹਾ। ਕਹਾ ਜਿਤਨੀ ਦੇਰ ਇਹ ਪ੍ਰਧਾਨ ਕੀ ਕੁਰਸੀ ਛੱਡਦਾ ਮੈਨੂੰ ਨਹੀਂ ਲੱਗਦਾ ਵੀ ਉਹ ਅਕਾਲੀ ਦਲ ਦੁਬਾਰਾ ਖੜਾ ਹੋ ਜਾਏਗਾ। ਇਹ ਵਾਹੀ ਚੀਜ਼ ਦੂਸਰੇ ਬੰਦੇ ਵੀ ਭਾਲ ਰਹੇ, ਕਹੇ ਪ੍ਰਧਾਨਗੀ ਛੱਡੇ, ਪਰ ਸੁਖਬੀਰ ਸਿੰਘ ਬਾਦਲ ਪਾਰਟੀ ਛੱਡਣੇ ਨੂੰ ਤਿਆਰ ਨਹੀਂ। ਔਰ ਰਾਜਾ ਵੜਿੰਗ ਕਹਿ ਰਿਹਾ ਕਿ ਲੋਕ ਸਭਾ ਦੇ ਵਿੱਚ ਮੈਂ ਅਕਾਲੀ ਦਲ ਯੂ ਕਹਿ ਰਲ ਕਾ 13 ਸੀਟਾਂ ਮਤੇ ਘਰ ਕੀ ਸੀਟ ਹੀ ਬਚਾ ਸਕਿਆ। ਕਹਾ ਵੀ ਲੋਕ ਸੁਖਬੀਰ ਬਾਦਲ ਦੀਆਂ ਭੁੱਲਾਂ ਮਾਫ ਕਰਨ ਵਾਸਤੇ ਤਿਆਰ ਨਹੀਂ, ਕਿਉਂਕਿ ਯੋ ਜਿਹੜੀਆਂ ਭੁੱਲਾਂ ਯੋ ਗੁਨਾਹ ਕਹਾ, ਯੋ ਭੁੱਲਾਂ ਨਹੀਂ ਕਹਾ, ਇਹ ਤਾਂ ਬੜੀਆਂ ਗੁਨਾਹਾਂ ਕਹ ਸਕਾਂ ਇਸ। ਚਲੋ ਖੈਰ, ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਕੇ ਵਿੱਚ ਮੈਂ ਯੋ ਤੱਕ ਹੀ ਬੜੀਆਂ ਖਬਰਾਂ। ਕੱਲ੍ਹ ਉਸੇ ਟਾਈਮ ਥਾਰੇ ਗੱਲ ਹੋਰ ਗੱਲਾਂ ਕਰਾਂ ਸਿੱਧੀਆਂ। ਇਹ ਸਾਰਿਆਂ ਲਾਡੇ ਪੁਆਧੀ ਕੀ ਪਿਆਰ ਭਰੀ ਸਤਿ ਸ੍ਰੀ ਅਕਾਲ।